ਬਹੁਤ ਹੀ ਦੁਖੀ ਮਨ ਨਾਲ ਇਹ ਦੱਸਿਆ ਜਾ ਰਿਹਾ ਹੈ ਕਿ ਅੱਜ ਰੇਤੇ ਵਾਲੀ ਭੈਣੀ ਤੋਂ ਵਜ਼ੀਰ ਸਿੰਘ ਪੁੱਤਰ ਸਰਦਾਰ ਗਿਆਨ ਸਿੰਘ, ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋ ਗਈ ਹੈ। ਕਾਰਨ ਇਹ ਹੈ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਾਣੀ ਜਿਹੜਾ ਹੈ ਉਹ ਬਹੁਤ ਜ਼ਿਆਦਾ ਚੜ੍ਹਿਆ ਹੈ, ਤਾਂ ਵਜ਼ੀਰ ਸਿੰਘ ਨੂੰ ਕੱਲ੍ਹ ਨੂੰ ਕੱਲ੍ਹ ਸੱਪ ਲੜ ਗਿਆ ਸੀ, ਪਰ ਉਹਦੀ ਨਹੀਂ ਬਚਾ ਸਕੇ। ਉਹਨੂੰ ਸਰਕਾਰੀ ਹਸਪਤਾਲ ਵੀ ਲੈ ਗਏ, ਬਠਿੰਡੇ ਵੀ ਲੈ ਗਏ, ਪਰ ਉਹਦੀ ਜਿਹੜੀ ਅਚਾਨਕ ਮੌਤ ਹੋ ਗਈ ਹੈ। ਤਾਂ ਮੈਂ ਜਿਹੜੀ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ, ਜਿਹੜੇ ਲੋਕ ਸਾਡੇ ਪਾਣੀ ਦੇ ਵਿੱਚ ਘਿਰੇ ਹੋਏ ਨੇ, ਉਹ ਆਪਣਾ ਜਿਹੜਾ ਪੂਰਾ ਖਿਆਲ ਰੱਖਣ ਆਪਣਾ ਔਰ ਆਪਣੇ ਬੱਚਿਆਂ ਦਾ, ਤਾਂ ਜੋ ਅਸੀਂ ਜਿਹੜਾ ਇਸ ਕਰੋਪੀ ਤੋਂ ਬਚ ਸਕੀਏ। ਫਿਰ ਮੈਂ ਦੁਬਾਰਾ ਬੇਨਤੀ ਕਰਾਂਗਾ ਸਰਕਾਰ ਨੂੰ ਵੀ ਕਿ ਇਸ ਤਰ੍ਹਾਂ ਜਿਹੜੇ ਵਾਕਿਆ ਹੋ ਰਹੇ ਨੇ, ਸਰਕਾਰ ਇਹਨਾਂ ਜਿਹੜੇ ਲੋਕ ਮਰਨ ਵਾਲੇ ਨੇ ਇਹਨਾਂ ਨੂੰ ਜਿਹੜਾ ਹੈ ਹੜ੍ਹ ਪੀੜਤ ਘੋਸ਼ਿਤ ਕਰਕੇ ਇਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਕਰਨ। ਬਸ।
ਵੀਰ ਦੁਕਾਨ ਤੋਂ ਲਿਆ ਫੜ ਕੇ।
ਕਿੰਨਾ ਕੋਲ ਲੰਮਾ ਏ?
ਆ ਜਾ।
ਨਹੀਂ ਨਹੀਂ, ਕੋਣ ਲੋੜ ਹੀ ਨਹੀਂ।